Gurbani Katha Chamatkar channel subscribe ਕਰ ਲਿਓ ਜੀ, ਵੀਡੀਓ ਨੂੰ ਸੰਗਤ ਜੀ ਸ਼ੇਅਰ ਕਰਿਓ। ਅੱਜ ਇੱਕ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਆਪਾਂ ਅੱਜ ਸਾਂਝੀ ਕਰਨੀ ਹੈ। ਸੋ ਅੰ*ਮ੍ਰਿਤ*ਪਾਲ ਸਿੰਘ ਦੇ ਬਾਰੇ, ਅੰ*ਮ੍ਰਿਤ*ਪਾਲ ਸਿੰਘ ਪੰਜਾਬ ਦੀਆਂ ਚੋਣਾਂ ਜਿੱਤਣ ਲਈ ਆਪਣੇ ਘਰਦਿਆਂ ਦੀ ਮਦਦ ਲੈ ਸਕਦੇ ਨੇ। ਹਾਲਾਤ ਤੁਹਾਡੇ ਸਾਹਮਣੇ ਨੇ, ਇਹ ਸੀਟ ਜ਼ਰੂਰ ਜਿੱਤਣੀ ਹੈ ਅੰ*ਮ੍ਰਿਤ*ਪਾਲ ਸਿੰਘ ਨੇ। ਤੇ ਆਪਾਂ ਕੁਝ ਬੇਨਤੀਆਂ ਇਹਦੇ ਬਾਰੇ ਜ਼ਰੂਰ ਸਾਂਝੀਆਂ ਕਰਨੀਆਂ ਨੇ। ਸੋ ਆਖਰ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸਾਰੇ ਵੇਖਦੇ ਹਾਂ, ਕਿਉਂਕਿ ਕੱਲ੍ਹ ਦੀ ਇਹ ਖਬਰ ਜਿਹੜੀ ਹੈ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਦੋਂ ਰਾਜਦੇਵ ਸਿੰਘ ਖਾਲਸਾ ਜੀ ਨੇ ਇਹ ਗੱਲ ਕਹੀ ਹੈ ਕਿ ਅੰ*ਮ੍ਰਿਤ*ਪਾਲ ਸਿੰਘ ਖਾਲਸਾ ਜੀ ਨਾਲ ਮੇਰੀ ਗੱਲ ਹੋ ਚੁੱਕੀ ਹੈ ਤੇ ਉਹ ਖਡੂਰ ਸਾਹਿਬ ਸੀਟ ਤੋਂ ਚੋਣ ਲੜਨ ਲਈ ਤਿਆਰ ਨੇ, ਜਲਦੀ ਹੀ ਨਾਮਜ਼ਦਗੀ ਜਿਹੜੀ ਹੈ ਦਾਖਲ ਕੀਤੀ ਜਾਊਗੀ, ਨਾਮਜ਼ਦਗੀ ਜਲਦੀ ਹੀ ਸਾਹਮਣੇ ਰੱਖੀ ਜਾਊਗੀ। ਤੇ ਖਡੂਰ ਸਾਹਿਬ ਸੀਟ ਤੋਂ ਜੇਕਰ ਭਾਈ ਸਾਹਿਬ ਚੋਣ ਲੜਦੇ ਨੇ, ਕੀ ਸੰਗਤ ਉਹਨਾਂ ਦਾ ਸਾਥ ਦੇਵੇਗੀ? ਮੈਂ ਇਸ ਵਿਸ਼ੇ ਤੇ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਕਰਨੀਆਂ ਚਾਹੁੰਦਾ। ਸੰਗਤ ਨੂੰ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਖਡੂਰ ਸਾਹਿਬ ਸੀਟ ਤੋਂ ਵੈਸੇ ਆਪਣੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਨੇ ਕੈਂਡੀਡੇਟਾਂ ਨੂੰ ਐਲਾਨ ਦਿੱਤਾ ਹੈ, ਕੋਈ ਕਿਸੇ ਦੀ ਸਪੋਰਟ 'ਚ ਉਤਰਿਆ ਹੋਇਆ, ਕੋਈ ਕਿਸੇ ਦੀ, ਕੋਈ ਕਿਸੇ ਦੀ, ਕੋਈ ਕਿਵੇਂ, ਕੋਈ ਕਿਵੇਂ। ਪਰ ਇੱਕ ਗੱਲ ਯਾਦ ਰੱਖਿਓ ਵੀ ਹਰ ਇੱਕ ਬੰਦੇ ਨੇ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਜ਼ੋਰ ਲਾਇਆ ਹੋਇਆ। ਪਰ ਮੈਂ ਬੇਨਤੀ ਕਰਦਾ, ਵਾਸਤਾ ਪਾਉਣਾ ਹੀ ਪੰਥ ਦਾ, ਤੇ ਉਹਨਾਂ ਲੋਕਾਂ ਨੂੰ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਜ਼ਰੂਰ ਸੋਚਿਓ ਵੀ ਜੇਕਰ ਭਾਈ ਸਾਹਿਬ ਚੋਣਾਂ ਦੇ ਵਿੱਚ ਜਾਂਦੇ ਨੇ ਤੇ ਸਾਥ ਦੇਣਾ ਚਾਹੀਦਾ, ਵੋਟ ਅਸੀਂ ਵੱਧ ਤੋਂ ਵੱਧ ਅੰ*ਮ੍ਰਿਤ*ਪਾਲ ਸਿੰਘ ਨੂੰ ਪਾਈਏ। ਤੇ ਜਿਹੜੇ ਬੰਦੇ ਨੇ ਸਾਡੇ ਬੱਚਿਆਂ ਨੂੰ ਨਸ਼ੇ ਚੋਂ ਕੱਢਿਆ, ਨਸ਼ੇ ਬੰਦ ਕਰਾਤੇ, ਘਰਾਂ ਦੇ ਵਿੱਚ ਚਿੱਟਾ ਆਉਂਦਾ ਸੀ ਤੇ ਉਹਨਾਂ ਦੇ ਬੱਚਿਆਂ ਨੇ ਵੀ ਅੰਮ੍ਰਿਤ ਛਕ ਲਏ, ਤੇ ਉਹਨਾਂ ਵੱਲ ਵੇਖ ਕੇ ਕਦੇ ਇਹ ਸੋਚਿਓ ਵੀ ਜਿਹੜਾ ਬੰਦਾ ਇਹ ਕਰ ਸਕਦਾ, ਤੇ ਯਾਦ ਰੱਖਿਓ ਵੀ ਅਸੀਂ ਇੱਕ ਵਾਰੀ ਉਹਨੂੰ ਮੌਕਾ ਦਈਏ। ਹਾਲਾਂਕਿ ਚਲੋ ਜੇ ਉਹਦੇ ਤੋਂ NSA ਹਟਦਾ ਹੈ, ਸਾਡੇ ਇੱਕ ਵੋਟ ਪਾਉਣ ਦੇ ਨਾਲ ਤਾਂ ਸੌਦਾ ਕੋਈ ਬਹੁਤਾ ਮਹਿੰਗਾ ਨਹੀਂ। ਤੇ ਯਾਦ ਰੱਖਿਓ ਵੀ ਜੇ ਉਹਨੂੰ ਵੋਟ ਪਾ ਕੇ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰਨਾ ਚਾਹੁੰਦੇ ਹਾਂ ਤੇ ਜ਼ਰੂਰ ਇਹ ਕੰਮ ਕਰਿਓ। ਬਾਕੀਆਂ ਨੂੰ ਵੀ ਅਸੀਂ ਹੁਣ ਤੱਕ ਵੋਟਾਂ ਪਾਈਆਂ ਨੇ, ਪਰ ਇਹ ਗੱਲ ਯਾਦ ਰੱਖਿਓ ਵੀ ਵੋਟ ਪਾਉਣੀ ਹੈ ਤੇ ਇਹ ਸਮਝ ਕੇ ਪਾਇਓ ਵੀ ਅਸੀਂ ਪੰਥ ਨੂੰ ਵੋਟ ਪਾ ਰਹੇ ਹਾਂ, ਪੰਥ ਦੀ ਖਾਤਰ ਆਪਣੇ ਕੁਝ ਚੰਗੇ ਭਵਿੱਖ ਲਈ। ਜੇ ਇੱਕ ਬੰਦਾ ਚੰਗਾ ਨਿਕਲੂਗਾ ਤੇ ਹੋ ਸਕਦਾ ਉਹਨੂੰ ਵੇਖ ਕੇ ਦੂਜੇ ਵੀ ਚੰਗੇ ਬਣ ਜਾਣ। ਠੀਕ ਹੈ, ਕੰਮ ਜਿਹੜੇ ਨੇ ਉਹ ਜ਼ਰੂਰ ਹੋਣਗੇ, ਪਰ ਇੱਕ ਵਾਰੀ ਹੁਣ ਸਾਨੂੰ ਇਹ ਏਕਤਾ ਦਿਖਾਉਣ ਦੀ ਲੋੜ ਹੈ, ਤਾਂ ਜੋ ਸਰਕਾਰਾਂ ਨੂੰ ਇਹ ਪਤਾ ਲੱਗ ਜਾਏ, ਕੌਮ ਨੂੰ, ਪੰਥ ਦੇ ਅਸੀਂ ਇੱਕ ਹਾਂ, ਪੰਥ ਦੇ ਅਸੀਂ ਵਿਰੁੱਧ ਨਹੀਂ ਹਾਂ, ਅਸੀਂ ਪੰਥ ਦੇ ਨਾਲ ਹਾਂ। ਤੇ ਹਾਂ, ਇੱਕ ਸੀਟ ਜੇ ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਲਈ ਦੇ ਦਈਏ ਤਾਂ ਇਹ ਬਹੁਤ ਵੱਡਾ ਅਹਿਸਾਨ ਹੋਊਗਾ ਸੰਗਤ ਦਾ। ਤੇ ਸੰਗਤ ਦੇ ਚਰਨਾਂ ਦੀ ਧੂੜ ਆ ਜੀ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਭਾਈ ਸਾਹਿਬ ਹੋਰੀਂ ਸੰਗਤ ਲਈ ਪ੍ਰਚਾਰ ਕਰਨਗੇ, ਕੰਮ ਕਰਨਗੇ। ਪਾਰਲੀਮੈਂਟ ਦੇ ਵਿੱਚ ਜੇ ਗੂੰਜੂਗੀ ਆਵਾਜ਼ ਤਾਂ ਫਿਰ ਕੌਮ ਦੀ ਆਵਾਜ਼ ਗੂੰਜੂਗੀ, ਪੰਥ ਦੀ, ਪੰਥ ਤੋਂ ਬਿਨਾਂ ਨਹੀਂ। ਹੁਣ ਤੱਕ ਆਪਾਂ ਵੇਖਿਆ ਹੀ ਹੈ ਕਿਸ ਤਰ੍ਹਾਂ ਭਾਈ ਸਾਹਿਬ ਹੋਰਾਂ ਨੇ ਕੀਤਾ। ਤੇ ਉਹਨਾਂ ਦੇ ਮਾਤਾ ਪਿਤਾ ਪੂਰਾ ਜ਼ੋਰ ਲਾਉਣਗੇ, ਪ੍ਰਚਾਰ ਕਰਨਗੇ, ਤੁਹਾਡੇ ਹਲਕੇ, ਤੁਹਾਡੇ ਪਿੰਡਾਂ 'ਚ, ਤੁਹਾਡੇ ਘਰਾਂ 'ਚ ਆਉਣਗੇ। ਸੋ ਕੱਲਾ ਕਿਹੋ ਨਾ ਵੀ ਹਾਂਜੀ ਧਿਆਨ ਰੱਖਾਂਗੇ, ਜ਼ਰੂਰ ਧਿਆਨ ਰੱਖਿਓ। ਜੇਕਰ ਭਾਈ ਸਾਹਿਬ ਇਸ ਚੋਣਾਂ ਦੇ ਵਿੱਚ ਖੜ੍ਹੇ ਹੁੰਦੇ ਨੇ ਤਾਂ ਸੰਗਤ ਨੂੰ ਮੇਰੀ ਅਪੀਲ ਹੈ ਤੇ ਜ਼ਰੂਰ ਇੱਕ ਵਾਰੀ ਕਰਕੇ ਵੇਖਿਓ ਇਹ ਕੰਮ। ਜੇ ਸਾਡੇ ਇੱਕ ਵੋਟ ਪਾਉਣ ਦੇ ਨਾਲ ਬੰਦੇ ਦੀ ਜਾਨ ਬਚਦੀ ਹੈ, NSA ਹਟਦਾ ਤੇ ਜਾਂ ਇਹ ਕੋਈ ਸੌਦਾ ਬਹੁਤਾ ਮਹਿੰਗਾ ਨਹੀਂ। ਤੇ ਹਾਂ ਠੀਕ ਹੈ, ਕੰਮ ਸਾਡੇ ਜ਼ਰੂਰ ਹੋਣਗੇ। ਤੇ ਹਾਂ ਬਾਅਦ ਵਿੱਚ ਸਾਡਾ ਮਨ ਕਰੇ ਜਿਹਨੂੰ ਮਰਜ਼ੀ ਅਸੀਂ ਕਰੀਏ। ਹੁਣ ਤੱਕ ਵੀ ਅਸੀਂ ਆਪ ਆਪਦਾ ਆਪ ਲੁਟਾਇਆ ਹੀ ਹੈ। ਇਹ ਸਮਝ ਕੇ ਕਰਿਓ ਵੀ ਅਸੀਂ ਉਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਹਾਂ। ਜੇ ਇੱਕ ਨਵੀਂ ਅਸੀਂ ਚਿਹਰੇ ਨੂੰ, ਨਵੀਂ ਇੱਕ ਤਖਤੀ ਨੂੰ, ਨਵੀਂ ਇੱਕ ਆਵਾਜ਼ ਨੂੰ ਬੁਲੰਦ ਕਰਾਂਗੇ ਤੇ ਸ਼ਾਇਦ ਇਹਨਾਂ ਲੋਕਾਂ ਨੂੰ ਵੀ ਪਤਾ ਲੱਗ ਜੇ ਵੀ ਹਾਂ ਲੋਕ ਜਾਗਰੂਕ ਨੇ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।